ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫੇਰ ਇੱਕ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੇਰੇ ਨਾਲ ਬਾਈ ਸਿਮਰ। ਤੇ ਬਾਈ ਦੇਖੋ ਨਾ ਕਿੰਨੀ ਜਿਹੜੀ ਗਿਰੀ ਹੋਈ ਹਰਕਤ ਕੀਤੀ ਹੈਗੀ, ਕੁੜੀ ਸੀਗੀ ਜਿਹੜੀ ਉਹ ਨੇਹਾ।
ਹੂੰ
ਜੇ ਆਪਾਂ ਗੱਲਬਾਤ ਕਰੀਏ ਦਾਜ ਨੂੰ ਲੈ ਕੇ ਜਿਹੜਾ ਉਦੋਂ ਬਲੀ ਚਾੜ ਦਿੱਤਾ ਗਿਆ, ਕਾਰਨ ਕੀ ਸੀਗਾ, ਕੀ ਕੀ ਸੀ ਸਟੋਰੀ, ਉਹ ਕੀ ਗੱਲਬਾਤ ਸੀਗੀ?
ਗੱਲਬਾਤ ਵੀਰੇ, ਉਹ ਹਿੰਦੂ ਪਰਿਵਾਰ ਚੋਂ ਲੜਕੀ ਸੀ ਅਨੰਦਪੁਰ ਸਾਹਿਬ ਦੀ,
ਹੂੰ
ਤੇ ਪਿਛਲੇ ਦਿਨੀ ਉਹ ਕਾਫੀ ਤਿੰਨ ਚਾਰ ਦਿਨਾਂ ਦਾ ਸੋਸ਼ਲ ਮੀਡੀਆ ਤੇ ਭਖਿਆ ਹੋਇਆ ਮੁੱਦਾ ਹੈ ਨਾ।
ਹੂੰ
ਮੁੱਦਾ ਵੀ ਨਹੀਂ ਕਹਿ ਸਕਦੇ, ਉਹ ਤਾਂ ਇੱਕ ਪਰਿਵਾਰਕ ਕਹਾਣੀ ਹੈ, ਸਾਰੇ ਸਾਰੇ ਆਪਣਾ ਆਪਣੇ ਘਰੇਲੂ ਆਮ ਪਰਿਵਾਰਾਂ ਦੀ ਗੱਲਬਾਤ ਹੈ।
ਹੂੰ ਹੂੰ ਕਹਾਣੀ ਆ। ਹੂੰ
ਧੱਕਾ ਬਹੁਤ ਜ਼ਿਆਦਾ ਧੱਕਾ ਹੋਇਆ। ਉਹ ਉਹ ਕੁੜੀ ਸੀਗੀ ਅਨੰਦਪੁਰ ਸਾਹਿਬ ਨੇੜੇ ਦੀ, ਨੇਹਾ ਨਾਮ ਦੀ ਲੜਕੀ ਸੀ।
ਹੂੰ ਹੂੰ
ਉਹ ਹਿੰਦੂ ਪਰਿਵਾਰ ਦੇ ਵਿੱਚ ਪੈਦਾ ਹੁੰਦੀ ਹੈ ਔਰ ਉਹ ਸਿੱਖੀ ਸਰੂਪ ਦੇ ਵਿੱਚ ਸੀ ਉਹ।
ਹੂੰ ਅੱਛਾ।
ਤੇ ਅੱਜ ਤੋਂ ਮੰਨ ਲਓ ਪੰਜ ਕੁ ਮਹੀਨੇ ਪਹਿਲਾਂ, ਜਿਵੇਂ ਦੱਸਿਆ ਜਾ ਰਿਹਾ, ਪੰਜ ਕੁ ਮਹੀਨੇ ਪਹਿਲਾਂ ਉਹਦਾ ਵਿਆਹ ਹੁੰਦਾ ਹਿਮਾਚਲ ਦੇ ਲਾਗੇ,
ਹੂੰ ਵਿਆਹ ਵਿਆਹ ਹੋਇਆ ਸੀ ਹੂੰ
ਤੇ ਵਧੀਆ ਚੱਲਦਾ ਸਿਸਟਮ, ਸਾਰੀ ਜ਼ਿੰਦਗੀ ਵਧੀਆ ਚੱਲਦੀ ਹੈ ਉਹਦੀ।
ਹੂੰ
ਔਰ ਚੱਲਦੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕੀ ਇਹੋ ਜਿਹਾ ਇੱਕ ਤੂਫਾਨ ਦੀ ਤਰ੍ਹਾਂ ਆਉਂਦਾ, ਜਿਵੇਂ ਕਿ ਆਪਾਂ ਸੁਣਨ ਦੇ ਵਿੱਚ ਆ ਰਿਹਾ ਕਿ ਅਚਾਨਕ ਉਹਦੇ ਸਹੁਰਾ ਪਰਿਵਾਰ ਦੇ ਪਤਾ ਨਹੀਂ ਕੀ ਮਨ 'ਚ ਉਹਨਾਂ ਦੇ ਆਈ ਗੱਲ,
ਹੂੰ ਹੂੰ ਹੂੰ
ਉਹਨੂੰ ਜ਼ਹਿਰ ਦੇ ਦਿੱਤਾ ਜਾਂਦਾ।
ਆਹੋ, ਕਹਿੰਦੇ ਦਾਜ ਦੂਜ ਦੀ ਮੰਗ ਕਰਦੇ ਸੀਗੇ, ਹਨਾ?
ਹੂੰ ਸੁਣਨ ਦੇ ਵਿੱਚ ਜਿਹੜਾ ਉਹਦੇ ਪਰਿਵਾਰ ਦੀਆਂ ਮੰਨ ਲਓ ਗੱਲਾਂ ਬਾਤਾਂ ਨਿਕਲ ਕੇ ਆ ਰਹੀਆਂ ਨੇ ਨੇਹਾ ਦੇ ਪਰਿਵਾਰ ਦੀਆਂ।
ਹਾਂ ਹੂੰ ਦੇਖੋ ਕਿੰਨੇ ਲੋਕ ਹੀ ਗਿਰੇ ਹੋਏ ਨੇ, ਹਨਾ, ਵੀ ਚਲੋ ਲੜਾਈਆਂ ਸਾਰੇ ਘਰਾਂ 'ਚ ਹੁੰਦੀਆਂ ਨੇ, ਆਪਣੇ ਵੀ ਹੁੰਦੀਆਂ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਕਿਸੇ ਨੂੰ ਮ- ਮਾਰ ਦੇਣਾ, ਹਨਾ, ਜ਼ਹਿਰ ਦੇ ਦੇਣਾ।
ਹੂੰ ਹੂੰ
ਮੈਂ ਉਹਦੀ ਵੀਡੀਓ ਦੇਖੀ ਸੀ ਕੁੜੀ ਦੀ, ਉਹਦੀ ਵਿਆਹ ਦੀ ਜਿਹੜੀ ਇੱਕ ਕਲਿੱਪ ਵਾਇਰਲ ਹੋ ਰਹੀ ਆ, ਕਿੰਨੀ ਖੁਸ਼ ਸੀ ਮਤਲਬ ਕੁੜੀ, ਹਨਾ, ਵਿਆਹ ਵਿਆਹ ਕਰਵਾਉਣ ਤੋਂ ਪਹਿਲਾਂ ਤੇ ਜਿੱਦੇ ਉਹਦੇ ਆਨੰਦ ਕਾਰਜ ਸੀ।
ਹੂੰ ਹੂੰ ਹਾਂ, ਉਹ ਕਹਿੰਦੀ ਵੀ ਮੇਰੇ ਹਸਬੈਂਡ ਮੈਨੂੰ ਪੁੱਛਦੇ ਨੇ ਵੀ ਤੁਹਾਨੂੰ ਇੰਸਟਾਗ੍ਰਾਮ ਚਲਾਉਣਾ ਆਉਂਦਾ?
ਹਾਂ ਹਾਂ ਹਾਂ
ਕਹਿੰਦੀ ਮੈਂ ਉਹਨਾਂ ਨੂੰ ਮਜ਼ਾਕ 'ਚ ਕਿਹਾ ਵੀ ਮੈਂ ਮੈਨੂੰ ਤਾਂ ਨਹੀਂ ਚਲਾਉਣਾ ਆਉਂਦਾ।
ਹੂੰ
ਕਹਿੰਦੀ ਮੈਨੂੰ ਦੱਸਦੇ ਨੇ ਵੀ ਮੈਨੂੰ ਚਲਾਉਣਾ ਆਉਂਦਾ।
ਹੂੰ ਹੂੰ ਅੱਛਾ।
ਕਹਿੰਦੀ ਕੋਈ ਗੱਲ ਨਹੀਂ, ਮੈਂ ਪਿੱਛੇ ਬਹਿ ਜਾ ਕਰੂੰਗੀ, ਤੁਸੀਂ ਚਲਾ ਲਿਆ ਕਰਿਓ। ਕਿੰਨੀ ਖੁਸ਼ ਸੀ ਹੈ ਨਾ ਉਹ।
ਹਾਂ, ਕੁਛ ਐਵੇਂ।
ਆਪਾਂ ਦੇਖ ਰਹੇ ਹਾਂ ਜਿਹੜੀਆਂ ਪੁਰਾਣੀਆਂ ਉਸ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ।
ਹਾਂ, ਮਤਲਬ ਉਹਨੂੰ ਕਹਿੰਦੇ ਵੀ ਜ਼ਹਿਰ ਦਿੱਤਾ ਗਿਆ, ਪਿਲਾਇਆ ਗਿਆ, ਹਨਾ। ਉਹ ਤੋਂ ਬਾਅਦ ਉਹਦੀਆਂ ਹੋਰ ਵੀ ਜਿਹੜੀਆਂ ਕਲਿੱਪਾਂ ਵਾਇਰਲ ਹੁੰਦੀਆਂ ਨੇ।
ਹੂੰ
ਇਹ ਉਹ ਲੋਕ ਨੇ ਜਿਹੜੇ ਹਜੇ ਤੱਕ ਉਹ ਉਹੀ ਚੀਜ਼ਾਂ ਦੇ ਵਿੱਚ ਫਸੇ ਹੋਏ ਨੇ, ਹਨਾ, ਜਿਨ੍ਹਾਂ ਨੂੰ ਨਾ ਕਾਨੂੰਨ ਦਾ ਖੌਫ ਹੈਗਾ, ਨਾ ਉਹਨਾਂ ਨੂੰ ਜੇਲ੍ਹਾਂ ਦਾ ਖੌਫ ਆ।
ਹੂੰ
ਉਹ ਹਜੇ ਵੀ ਮਤਲਬ ਉਹੀ ਚੀਜ਼ਾਂ, ਹਨਾ, ਵੀ ਜਿਵੇਂ ਪਹਿਲਾਂ ਜੇ ਪੁਰਾਣੇ ਸਮਿਆਂ ਦੀ ਗੱਲਬਾਤ ਕਰੀਏ, ਸਤੀ ਪ੍ਰਥਾ ਹੁੰਦੀ ਸੀ, ਪਰਦਾ ਪ੍ਰਥਾ, ਵੀ ਜਿਵੇਂ ਤੀਵੀਆਂ ਨੂੰ ਚੀਜ਼ਾਂ ਜ਼ਰੂਰੀ ਕੀਤੀਆਂ ਹੋਈਆਂ ਸੀ ਉਦੋਂ, ਜਿਵੇਂ ਹਾਂ, ਜਿਵੇਂ ਕਹਿੰਦੇ ਹੁੰਦੇ ਸੀ, ਹਨਾ, ਵੀ ਪੈਰ ਦੀ ਜੁੱਤੀ ਦੇ ਬਰਾਬਰ ਸਮਝਿਆ ਜਾਂਦਾ ਸੀਗਾ ਜਨਾਨੀਆਂ ਨੂੰ, ਆਪਣੀਆਂ ਮਾਤਾਵਾਂ ਨੂੰ।
ਹੂੰ ਔਰਤਾਂ ਨੂੰ ਪਤੀ ਦੇ ਨਾਲ ਹੀ ਸਾੜ ਦਿੱਤਾ ਜਾਂਦਾ ਸੀ। ਹੂੰ ਹੂੰ ਹਲੇ ਵੀ ਇਸ ਯੁੱਗ ਦੇ ਵਿੱਚ, ਇੱਕੀਵੀਂ ਸਦੀ ਆਪਾਂ ਕਹਿੰਦੇ ਆ, ਇਸ ਦੇ ਵਿੱਚ ਵੀ ਦੇਖ ਲਓ ਉਹ ਮਾਨਸਿਕਤਾ ਦੇ ਲੋਕ ਰਹਿੰਦੇ ਨੇ, ਘਟੀਆ ਮਾਨਸਿਕਤਾ ਦੇ।
ਹਾਂ, ਮਾਨਸਿਕਤਾ ਦੇ ਲੋਕ ਰਹਿੰਦੇ ਨੇ।
ਦੇਖੋ ਕਿੰਨੇ ਬੇਖੌਫ ਸੀਗੇ ਲੋਕ, ਜਿਨ੍ਹਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਸਾਨੂੰ ਅਸੀਂ ਕੀ ਚੀਜ਼ ਕਰ ਰਹੇ ਹਾਂ ਹਨਾ, ਉਹਨਾਂ ਨੂੰ ਕਾਨੂੰਨ ਦਾ ਡਰ ਨਹੀਂ ਹੈਗਾ ਸੀਗਾ, ਜੇਲ੍ਹ ਦਾ ਡਰ ਨਹੀਂ ਹੈਗਾ ਸੀ।
ਹੂੰ
ਹੁਣ ਦੇਖੋ ਉਹਨਾਂ ਦੀ ਸਾਰੀ ਜ਼ਿੰਦਗੀ ਹੈ ਜਿਹੜੀ, ਮੈਨੂੰ ਲੱਗਦਾ ਬਾਕੀ ਜੱਜ ਦੇ ਮੂਡ ਤੇ ਡਿਪੈਂਡ ਕਰਦਾ, ਵੀਹ ਵੀਹ ਪੱਚੀ ਸਾਲ ਤੱਕ ਕਿਧਰੇ ਗਏ ਨਹੀਂ ਹੈਗੇ ਹਨਾ, ਜ਼ਮਾਨਤ ਨਹੀਂ ਹੋਣੀ ਹੈਗੀ।
ਹੂੰ ਹੂੰ
ਹੁਣ ਸਾਰਾ ਪਰਿਵਾਰ ਜਿਹੜਾ ਜੇਲ੍ਹਾਂ ਦੇ ਵਿੱਚ ਰੋਟੀਆਂ ਖਾਊਗਾ। ਨਹੀਂ ਕਿੰਨਾ ਮਤਲਬ ਜਿਹੜਾ ਵਧੀਆ ਪਰਿਵਾਰ ਸੀਗਾ, ਵਿਆਹ ਹੋ ਗਿਆ ਸੀਗਾ ਹਨਾ, ਮਤਲਬ ਕਿੰਨੀ।
ਹੱਸਦਾ ਖੇਡਦੇ ਪਰਿਵਾਰ ਦੇ ਵਿੱਚ ਆਪਣਾ ਘਰ ਉਜਾੜਨ ਵਾਲੀ ਉਹ ਗੱਲ ਹੋ ਗਈ ਬਈ।
ਹਾਂ। ਹੂੰ, ਉਜਾੜਨ ਵਾਲੀ ਗੱਲ ਹੋ ਗਈ।
ਅੱਗੇ ਕਿਹੜਾ ਰਿਸ਼ਤੇ ਹੁਣ ਧਰੇ ਪਏ ਨੇ ਹਨਾ, ਮਸਾਂ ਮਸਾਂ ਹੁੰਦਾ ਕਿਸੇ ਦਾ।
ਹਾਂ ਬਿਲਕੁਲ। ਮਸਾਂ ਮਸਾਂ ਹੁੰਦਾ ਗਾ।
ਤੇ ਉਹ ਵੀ ਚੰਗੀ ਸੀ ਵਿਚਾਰੀ ਕੁੜੀ, ਵਧੀਆ ਆਪਾਂ ਦੇਖਣ ਦੇ ਵਿੱਚ ਸੁਣਨ ਦੇ ਵਿੱਚ ਆ ਰਿਹਾ ਪਰਿਵਾਰ ਵੱਲੋਂ।
ਹਾਂ।
ਤੇ ਪਰਿਵਾਰ ਦੱਸ ਰਿਹਾ ਕਹਿੰਦੇ ਵੀ ਜਦੋਂ ਉਹਨੂੰ ਜ਼ਹਿਰ ਦਿੱਤੀ, ਅਠਾਰਾਂ ਤਰੀਕ ਦੀ ਗੱਲ ਆ, ਅਠਾਰਾਂ ਤਰੀਕ ਨੂੰ ਉਹਨੂੰ ਜ਼ਹਿਰ ਦਿੱਤੀ ਹੈ, ਸਾਨੂੰ ਉੱਨੀ ਨੂੰ ਸ਼ਾਮ ਨੂੰ ਦੱਸਦੇ ਨੇ
ਅੱਛਾ। ਵੀ ਜ਼ਹਿਰ ਐਂ ਕਹਿੰਦੇ ਹੁਣੇ ਵੀ ਆਪ ਪੀ ਲਈ ਇਹਨੇ, ਆਪ ਪੀ ਲਈ।
ਵੀ ਆਪ ਪੀ ਲਈ, ਹਾਂ ਵੀ ਇਹਨੇ ਆਪ ਖਾ ਲਈ ਜਾਂ ਪੀ ਲਈ, ਲਾ ਲਓ ਕੁਛ ਵੀ ਕਹਿ ਲਈਏ ਆਪਾਂ, ਵੀ ਇਹਨੇ ਆਪਣੇ ਆਪ ਜ਼ਹਿਰ ਲੈ ਲਈ ਤੇ ਤੁਸੀਂ ਆ ਜਾਓ, ਫੋਨ ਕਰਕੇ ਕਹਿੰਦੇ ਸਾਨੂੰ ਬੁਲਾਇਆ।
ਹਾਂ। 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 ਹੂੰ। ਅੱਛਾ। ਹੂੰ।
ਔਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਧੱਕੇ ਨਾਲ ਰੋਕਦੇ ਵੀ ਨੇ ਵੀ ਕਿਸੇ ਹਸਪੀਟਲ ਵਗੈਰਾ 'ਚ ਐਡਮਿਟ ਨਹੀਂ ਉਹਨੂੰ ਕਰਾਉਣ ਦਿੱਤਾ, ਵੀ ਤੁਸੀਂ ਪਹਿਲਾਂ ਸਾਡੇ ਨਾਲ ਨਿਬੇੜੋ ਬੈਠ ਕੇ, ਵੀ ਤੁਸੀਂ ਕੋਈ ਕਾਰਵਾਈ ਤਾਂ ਨਹੀਂ ਕਰਦੇ,
ਅੱਛਾ। ਹੂੰ। ਹਾਂ। ਅੱਛਾ।
ਜੇ ਤਾਂ ਤੁਸੀਂ ਜੇ ਹਾਂ ਹੂੰ
ਮਤਲਬ ਆਪਦੇ ਦਿਮਾਗ ਨਾਲ ਚੱਲਦੇ ਸੀਗੇ ਵੀ ਇਹਨਾਂ ਨੂੰ ਇੱਥੇ ਇੱਥੇ ਹੀ ਰਹਿ ਜੇ ਗੱਲਬਾਤ।
ਹੂੰ ਉਹ ਕਹਿੰਦੇ ਵੀ ਉਸਦਾ ਭਰਾ ਦੀ ਮੈਂ ਸੁਣ ਰਿਹਾ ਸੀ, ਆ ਰਹੀ ਸੀ ਕਿਸੇ ਚੈਨਲ ਤੇ, ਉਸਦਾ ਭਰਾ ਕਹਿੰਦਾ ਵੀ ਸਾਨੂੰ ਪਹਿਲਾਂ ਇਹੀ ਗੱਲ ਵਾਰ-ਵਾਰ ਕਹਿ ਰਹੇ ਸੀ ਵੀ ਤੁਸੀਂ ਸਾਡੇ ਨਾਲ ਕਲੀਅਰ ਕਰੋ, ਪਹਿਲਾਂ ਸਾਡੇ ਨਾਲ ਨਿਬੇੜੋ, ਵੀ ਅਸੀਂ ਕੋਈ ਵੀ ਕਾਰਵਾਈ ਵਗੈਰਾ ਨਹੀਂ ਕਰਦੇ, ਫਿਰ ਅਸੀਂ ਤੁਹਾਨੂੰ ਲਿਜਾਣ ਦੇਵਾਂਗੇ, ਇਹਨੂੰ ਐਡਮਿਟ ਵਗੈਰਾ ਕਰਾਉਣ ਦੇਵਾਂਗੇ।
ਹੂੰ। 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 ਅੱਛਾ। ਹੂੰ। ਅੱਛਾ। ਹੂੰ।
ਦੇਖ ਲਓ ਵੀ ਪੈਂਤੀ ਛੱਤੀ ਘੰਟੇ ਉਹ ਕਹਿੰਦੇ ਨੇ ਲੰਘੇ ਉਸ ਦੇ ਅੰਦਰ ਜ਼ਹਿਰ ਜਿਹੜਾ ਚੱਲ ਜਾਣ ਤੋਂ ਬਾਅਦ।
ਹਾਂ। ਹੂੰ। ਲੰਘ ਗਏ। ਹੂੰ। ਖਤਮ ਹੀ ਹੋ ਗਈ ਸੀ ਤਕਰੀਬਨ ਕੁੜੀ ਹਨਾ।
ਹੂੰ ਉਹ ਕਹਿੰਦੇ ਵੀ ਅਸੀਂ ਜਿਹੜਾ ਉਹਨਾਂ ਦਾ ਦੇਖ ਰਹੇ ਸੀ ਮਾਹੌਲ, ਸਮਾਂ ਲੰਘਾ ਰਹੇ ਸੀ ਉਹ ਸਹੁਰਾ ਪਰਿਵਾਰ ਜਿਹੜਾ, ਕੁੜੀ ਮਰ ਜੇ ਇਹਨਾਂ ਨੂੰ ਕੋਈ ਉਹ ਜਾਣਕਾਰੀ ਨਾ ਦੇ ਸਕੇ ਵੀ ਇਹਨਾਂ ਨੇ ਕਿਵੇਂ ਧੱਕਾ ਕੀਤਾ ਮੇਰੇ ਨਾਲ ਜਾਂ ਕੀ ਗੱਲਬਾਤ ਹੋਈ ਹੈ, ਵੀ ਸਾਨੂੰ ਇਹ ਡਿਟੇਲ ਨਾ ਦੱਸ ਦੇ ਕਿਤੇ ਇਹ ਵੀ ਸਾਡੇ ਤੇ ਕਾਰਵਾਈ ਹੋਵੇ।
ਹੂੰ। ਵੀ ਵੀ ਮਰ ਜੇ ਕੁੜੀ। ਹੂੰ, ਜਾਣਕਾਰੀ। ਹੂੰ। ਹੂੰ। ਬਹੁਤ ਮਾੜੀ ਜਿਹੜੀ ਮੰਦਭਾਗੀ ਖਬਰ ਆ ਹਨਾ।
ਮੰਦਭਾਗੀ।
ਜ- ਕਾਨੂੰਨ ਨੂੰ ਵੈਸੇ ਤਾਂ ਕਾਰਵਾਈ ਹੋ ਗਈ ਹੋਣੀ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਹੂੰ ਕਾਰਵਾਈ ਅਰੈਸਟ ਪੈ ਗਈ ਸੀ ਉਹਨਾਂ ਦੀ, ਕਹਿੰਦੇ ਸੁਣਨ ਦੇ ਵਿੱਚ ਆ ਰਿਹਾ ਅਰੈਸਟ ਪੈ ਗਈ, ਇੱਕ ਦੋ ਰਹਿੰਦੇ ਸੀ ਉਹਨਾਂ ਦੀ ਵੀ ਜਲਦੀ ਪੈ ਜੂਗੀ।
ਹਾਂ। ਹੂੰ। ਹੂੰ। ਬਹੁਤ ਦਿਨ ਹੋ ਗਏ ਜਿਹੜੀ ਮਤਲਬ ਖਬਰ ਚੱਲ ਰਹੀ ਸੀ ਇਹ, ਤੇ ਬਹੁਤ ਜਿਹੜੀ ਘਟੀਆ।
ਉਹਨਾਂ ਦੀ ਬਈ ਗੱਲਬਾਤ ਸੁਣਦੇ ਆ ਨਾ ਜਦੋਂ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਪਰਿਵਾਰ ਦੀ,
ਹੂੰ।
ਇੰਨਾ ਦੁੱਖ ਲੱਗਦਾ ਹੈ ਦੇਖ ਕੇ, ਉਸ ਗੱਲ ਸੁਣ ਕੇ ਆਪਣੇ ਆਪ ਅੱਖਾਂ 'ਚੋਂ ਪਾਣੀ ਆ ਜਾਂਦਾ ਉਹ ਘਟਨਾ ਸੁਣ ਕੇ ਦੇਖ ਕੇ, ਵੀ ਇੰਨੇ ਵੀ ਯਾਰ ਇਸ ਦਰਿੰਦਗੀ ਤੱਕ ਲੋਕ ਉਤਰ ਜਾਂਦੇ ਨੇ ਨਾ, ਇੰਨੇ ਦਰਿੰਦੇ ਵੀ ਹੈਗੇ,
ਹੂੰ। ਪਾਣੀ ਆ ਜਾਂਦਾ। ਹੂੰ। ਹੂੰ। ਲੜਾਈ ਦੇਖੋ ਸਾਰੇ ਦੇ ਘਰ 'ਚ ਹੁੰਦੀ ਆ, ਕੋਈ ਦੁੱਧ ਧੋਤਾ ਨਹੀਂ ਹੁੰਦਾ, ਇਹੋ ਜਿਹੀ ਗੱਲ ਨਹੀਂ ਹੈਗੀ।
ਮਨ ਮੁਟਾਵ ਸਾਰਿਆਂ ਦੇ ਚੱਲਦੇ ਰਹਿੰਦੇ ਨੇ।
ਹਾਂ, ਸਾਰੇ ਚੱਲਦੇ ਰਹਿੰਦੇ ਨੇ।
ਹੂੰ
ਇਹਦਾ ਮਤਲਬ ਇਹ ਥੋੜ੍ਹੀ ਆ ਵੀ ਆਪਾਂ ਉਹਨੂੰ ਜ਼ਹਿਰ ਦੇ ਦਈਏ ਜਾਂ ਹਾਂ ਜਾਨ ਲੈ ਲਈਏ, ਹੈ ਨਾ, ਇਹ ਇਹ ਚੀਜ਼ਾਂ।
ਕਿਸੇ ਨੂੰ ਜਾਨ, ਕਿਸੇ ਦੀ ਜਾਨ ਹੀ ਲੈ ਲਈਏ। ਕੋਈ ਪ੍ਰੋਬਲਮ ਸੀ, ਆਪਾਂ ਚਲੋ ਇਹ ਨਹੀਂ ਕਹਿੰਦੇ, ਦੋਨੇ ਦੋਨੇ ਪੱਖ ਸੁਣ ਕੇ ਅਸਲ ਦੇ ਵਿੱਚ ਪਤਾ ਚੱਲਦਾ ਹੁੰਦਾ ਹੈ ਨਾ।
ਹਾਂ ਹਾਂ, ਪਤਾ ਚੱਲਦਾ ਹੁੰਦਾ।
ਆਪਾਂ ਇਹ ਨਹੀਂ ਕਹਿੰਦੇ ਵੀ ਉਸ ਦੇ ਵਿੱਚ ਗਲਤੀ, ਨੇਹਾ ਦੇ ਵਿੱਚ ਗਲਤੀ ਸੀ ਕੋਈ, ਉਸ ਦੇ ਪੇਕੇ ਪਰਿਵਾਰ ਨੂੰ ਤਾਂ ਦੱਸਦੇ ਨਾ, ਉਹਨਾਂ ਦੇ ਨੌਲੇਜ 'ਚ ਲੈ ਕੇ ਆਉਂਦੇ ਵੀ ਤੁਹਾਡੀ ਲੜਕੀ ਹੈ ਜਿਹੜੀ।
ਹਾਂ ਹਾਂ ਹੂੰ, ਦੱਸ ਦੇ। ਹਾਂ, ਇੱਕ ਗੱਲ ਹੋਰ ਵੀ ਸੁਣਨ ਦੇ ਵਿੱਚ ਆਈ ਸੀ, ਕਹਿੰਦੇ ਵੀ ਮੀਟ ਬਣਾਉਣ ਨੂੰ ਕਹਿੰਦੇ ਹੁੰਦੇ ਸੀ, ਕਹਿੰਦੇ ਕੁੜੀ ਦੇ ਮਤਲਬ ਗੁਰਸਿੱਖ ਸੀਗੀ, ਅੰਮ੍ਰਿਤ ਵਗੈਰਾ ਕਹਿੰਦੇ ਛਕਿਆ ਹੋਇਆ ਸੀ ਉਹਦਾ।
ਹੂੰ ਹੂੰ ਹਿੰਦੂ ਪਰਿਵਾਰ ਦੇ ਵਿੱਚ ਪੈਦਾ ਹੋਈ ਉਹ, ਚਲੋ ਹੈਗੇ ਤਾਂ ਆਪਾਂ ਸਾਰੇ ਇਨਸਾਨ ਹੀ ਆ ਨਾ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਸਾਰੇ ਇਨਸਾਨ ਹੀ ਆ।
ਹਾਂ ਹਾਂ ਹਾਂ, ਹਿੰਦੂ ਸਿੱਖ। ਹੂੰ।
ਚਲੋ ਜਿਹੜੀ ਬਣੀਆਂ ਹੋਈਆਂ ਨੇ, ਸਿਸਟਮ ਆਪਣਾ ਚੱਲਿਆ ਆ ਰਿਹਾ ਪਹਿਲਾਂ ਤੋਂ।
ਹਾਂ, ਸਹੀ ਸਹੀ ਗੱਲ।
ਕਹਿੰਦੇ ਹਿੰਦੂ ਪਰਿਵਾਰ ਦੇ ਵਿੱਚੋਂ ਲੜਕੀ ਪੈਦਾ ਹੋਈ ਸੀ ਅਤੇ ਉਹਨੂੰ ਸਿੱਖੀ ਸਰੂਪ ਨਾਲ ਸਰੂਪ ਨਾਲ ਸਿੱਖੀ ਨਾਲ ਇੰਨਾ ਕੁ ਲਗਾਓ ਸੀ।
ਹੂੰ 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 ਹੂੰ।
ਸਭਾ ਦੇ ਦਿਨਾਂ ਦੇ ਵਿੱਚ ਬਈ ਕਹਿੰਦੇ ਉਹ ਲੜਕੀ ਵੀ ਮਹੀਨਾ ਮਹੀਨਾ ਨੀਚੇ ਸੌਂਦੀ ਸੀ, ਇੰਨਾ ਉਹ ਬਰਾਗ ਕਰਦੀ ਸੀ ਉਸ ਚੀਜ਼ ਦਾ।
ਅੱਛਾ। ਹੂੰ ਹੂੰ
ਅਤੇ ਤੁਸੀਂ ਉਸ ਨੂੰ ਘਟੀਆ ਲੋਕ ਇਹ ਦੇਖ ਲਓ, ਤੁਸੀਂ ਉਸ ਨੂੰ ਮੀਟ ਬਣਾਉਣ ਲਈ ਕਹੇ ਹੋ।
ਹੂੰ, ਸਹੀ ਗੱਲ ਆ। ਹਾਂ, ਕਹਿੰਦੇ ਰੋਕਦੀ ਹੁੰਦੀ ਸੀ ਮੈਂ ਮੀਟ ਨਹੀਂ ਬਣਾਉਣਾ ਹੈਗਾ ਜਾਂ ਮੱਛੀ ਨਹੀਂ ਬਣਾਉਣੀ ਹੈਗੀ, ਮਤਲਬ ਆਂਡੇ ਬਣਾਉਣ ਲਈ ਜਾਂ ਹੋਰ ਵੀ ਮਤਲਬ ਕਾਫੀ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ।
ਹੂੰ ਹੂੰ
ਚਲੋ ਹੁਣ ਤਾਂ ਜਾਨ ਵਾਲੇ ਚੱਲ ਗਈ ਹੈ ਨਾ, ਪਰ ਜਿਹੜਾ ਹੁਣ ਹਾਂ ਸਖਤ ਤੋਂ ਸਖਤ ਸਜ਼ਾ ਹੋਵੇ ਉਹਨਾਂ ਨੂੰ, ਫਾਂਸੀ ਦੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਸਖਤ ਤੋਂ ਸਖਤ ਆਪਾਂ ਤਾਂ ਇਹ ਮੰਗ ਕਰਦੇ ਵੀ ਕਾਰਵਾਈ ਹੋਵੇ, ਅੱਗੇ ਤੋਂ ਇਹੋ ਜਿਹਾ ਕੋਈ ਕਦਮ, ਬਿਲਕੁਲ ਫਾਂਸੀ ਵੀ ਦੀ ਸਜ਼ਾ ਹੋਵੇ ਵੀ ਅੱਗੇ ਤੋਂ ਕੋਈ ਇਹੋ ਜਿਹਾ ਕਦਮ ਨਾ ਚੱਕੇ, ਕਿਉਂਕਿ ਆਪਾਂ ਸਾਰੇ ਹੀ ਧੀਆਂ ਭੈਣਾਂ ਵਾਲੇ ਹਾਂ, ਕਿਸੇ ਨਾਲ ਵੀ ਇਹੋ ਜਿਹੀ ਮੰਦਭਾਗੀ ਜਿਹੜੀ ਘਟਨਾ ਇਹ ਨਾ ਵਾਪਰੇ, ਹੈ ਨਾ।
ਹੂੰ। ਨਾ ਚੱਕੇ। ਹੂੰ। ਹਾਂ, ਨਾ ਵਾਪਰੇ। ਠੀਕ ਆ ਦੋਸਤੋ, ਤੇ ਅਵੇਅਰ ਰਿਹਾ ਕਰੋ, ਝਗੜੇ ਸਾਰਿਆਂ ਦੇ ਘਰਾਂ 'ਚ ਹੁੰਦੇ ਨੇ, ਪਰ ਇਸ ਹੱਦ ਤੱਕ ਨਾ ਗਿਰਿਆ ਕਰੋ। ਕਿਤੇ ਨਾ ਕਿਤੇ ਸਭ ਤੋਂ ਪਹਿਲਾਂ ਰੱਬ ਦਾ ਖੌਫ ਰੱਖਿਆ ਕਰੋ ਮਨ ਦੇ ਵਿੱਚ, ਦੂਜਾ ਕਾਨੂੰਨ ਹੈਗਾ ਗਾ। ਹੁਣ ਸਾਰੀ ਜ਼ਿੰਦਗੀ ਜਿਹੜਾ ਜੇਲ੍ਹ ਦੇ ਵਿੱਚ ਬੈਠ ਕੇ ਕਟੂਗੀ ਹੈ ਨਾ, ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣਗੀਆਂ। ਜਾਨ ਵਾਲੀ ਚੱਲ ਗਈ, ਪਰ ਜਿਹੜਾ ਬਹੁਤ ਵੱਡਾ ਪਾਪ ਹੋਇਆ, ਇੱਕ ਕੁੜੀ ਦਾ ਕਤਲ ਕੀਤਾ ਜਿਵੇਂ ਜ਼ਹਿਰ ਦੇ ਕੇ। ਧੰਨਵਾਦ।
ਸਤਿ ਸ਼੍ਰੀ।